ਜੀ ਜਿਹੜੀ ਚੈਕਿੰਗ ਹੈ ਮਾਨਯੋਗ ਐਸਐਸਪੀ ਸਾਹਿਬ ਗੁਰਦਾਸਪੁਰ ਦੇ ਹੁਕਮ ਤੇ ਜਿਹੜੇ ਵੀ ਲੜਕੀਆਂ ਦੇ ਕਾਲਜ ਤੇ ਸਕੂਲ ਹੈ ਉਹਨਾਂ ਦੇ ਨੇੜੇ ਜਿਹੜੀ ਸਪੈਸ਼ਲ ਲਾਕਾਬੰਦੀ ਕਰਵਾਈ ਗਈ ਹੈ ਤਾਂ ਕਿ ਜਿਹੜੇ ਇਹ ਜਿਹਨੂੰ ਆਪਾਂ ਪੰਜਾਬੀ ਚ ਸਟੈਂਡਰਡ ਟਾਈਪ ਕਹ ਰਹੇ ਆ ਆਪ ਜਿਹੜੇ ਫੋਕਰਾ ਟਾਈਪ ਮੁੰਡੇ ਜਿਹੜੇ ਆ ਗੇੜੀਆਂ ਮਾਰਦੇ ਸੀ ਉਹਨਾਂ ਦੀ ਸਪੈਸ਼ਲ ਚੈਕਿੰਗ ਲਈ ਇਹ ਨਾਕਾਬੰਦੀ ਕਰਾਈ ਗਈ ਹੈ ਤੇ ਅੱਗੇ ਵੀ ਜਾਰੀ ਰਹੂਗੀ ਜਿਹੜੀ ਇਹ ਟਾਈਮ ਬੇ ਟਾਈਮ ਜਿਹੜੀ ਹੈ ਸੋਦੀ ਮਾਰਨਿੰਗ ਦੀ ਇਵਨਿੰਗ ਜਿਹੜੀ ਹੈ ਬਿਨਾ ਕੋਈ ਪ੍ਰੀਅਰ ਇਨਫੋਰਮੇਸ਼ਨ ਤੋਂ ਕਿਸੇ ਵੀ ਟਾਈਮ ਨਾਕਾਬੰਦੀ ਜਿਹੜੀ ਆ ਉਹ ਕੀਤੀ ਜਾਊਗੀ। ਬਾਰਨਿੰਗ ਦੇ ਕੇ ਛੱਡਿਆ ਜਾ ਰਿਹਾ ਜਾਂ ਚਲਾਨ ਨਹੀਂ ਨਹੀਂ ਵਾਰਨਿੰਗ ਕੋਈ ਨਹੀਂ ਹੁੰਦੀ ਹੈਗੀ। ਜੇ ਤਾਂ ਜੋ ਜੁਰਮ ਹੋਊਗਾ ਉਹਦਾ ਚਲਾਨ ਹੋਊਗਾ। ਵਾਰਨਿੰਗ ਪਹਿਲਾਂ ਦੇ ਦਿੱਤੀਆਂ ਸਾਰਿਆਂ ਨੂੰ। ਵਾਰਨਿੰਗ ਵਾਲਾ ਟਾਈਮ ਖਤਮ। ਇਹ ਮੋਡੀਫਾਈ ਜਿਹੜੇ ਜਿਹੜੇ ਮੋਡੀਫਾਈ ਸਾਇਲੈਂਸਰ ਹੈਗੇ ਬੁਲਟ ਦੇ ਉਹਨਾਂ ਦੇ ਸਾਇਲੈਂਸਰ ਵੀ ਲਵਾਏ ਜਾ ਰਹੇ ਆ ਤੇ ਉਹਨਾਂ ਦਾ ਚਲਾਨ ਦਿੱਤਾ ਜਾ ਰਿਹਾ। ਬੋਰ ਵੀ ਦੇ ਟੂ ਵੀ ਦੇ ਦੋਨਾਂ ਵਾਸਤੇ। ਇਹ ਉਹ ਤਾਂ ਸਾਰਿਆਂ ਲਈ ਹੈ। ਜਿਹੜਾ ਬੁਲਟ ਦਾ ਸਪੈਸ਼ਲ ਇੱਕ ਕੈਂਪੇਨ ਚਲਾਈ ਸੀਗੀ ਵੀ ਜਿਹੜੇ ਪਟਾਕੇ ਵਜਾਂਦੇ ਆ ਉਹ ਪਟਾਕਿਆਂ ਕਾਰਨ ਜਿਹੜਾ ਹੈਗਾ ਉਹਨਾਂ ਦੇ ਸਲੈਂਸਰ ਲਵਾਏ ਜਾ ਰਹੇ ਨੇ ਜਿਹੜਾ ਪਟਾਕੇ ਵਜਾਂਦੇ ਕਿੰਨਾ ਚਲਾਣਾ ਹੈ ਸਲੈਂਸਰ ਦਾ ਜਿਹੜਾ ਚਲਾਨ ਹੈ ਇਹ ਮੀਨਿਮ 5000 ਰੁਪਏ ਕੋਈ ਡਿਸਕਾਊਂਟ ਦਿੱਤੀ ਜਾਂਦੀ ਹੈ ਹਾਂਜੀ ਉਹ ਸਾਰੇ ਅਸੀਂ ਇਕੱਠੇ ਕਰ ਰਹੇ ਹਾਂ ਜਿੰਨੇ ਵੀ ਸਾਰੇ ਥਾਣਿਆਂ 'ਚ ਇਹ ਕੈਂਪੇਨ ਚਲਾਈ ਹੈ ਬਰਦਾਸ਼ਤ ਤੇ ਉਹ ਹੁਣੇ ਅਸੀਂ ਇੱਕ ਜਗ੍ਹਾ ਇਕੱਠੇ ਕਰਕੇ ਤੁਹਾਨੂੰ ਮੈਸੇਜ ਦੇਵਾਂ ਉਹ ਸਾਰੇ ਜਿਹੜੇ ਜਿੰਨੇ ਵੀ ਬੋਲਟ ਦੇ ਵਿੱਚ ਸਾਇਲੈਂਸਰ ਲਵਾਏ ਸੀ ਉਹ ਸਾਰੇ ਅਸੀਂ ਡਿਸਟਰੋਏ ਕਰਨੇ ਉਹ ਤੁਹਾਨੂੰ ਉੱਥੇ ਬੁਲਾਵਾਂਗੇ ਕੀ ਕਾੜਨਾ ਹੀ ਹੋਣਾ ਬਾਜਾ ਨੂੰ ਕਾੜਨਾ ਇਹੀ ਹੈ ਜੀ ਵੀ ਆਪਣਾ ਕੰਮ ਕਰੋ ਜਿਹੜਾ ਕਰਨਾ ਹੈਗਾ ਇਹ ਜਿਹੜਾ ਗੇੜੀਆਂ ਮਾਰਨ ਵਾਲਾ ਕੰਮ ਉਹਨੂੰ ਬੰਦ ਕਰੋ